Travel with Nagyal. ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅਸੀਂ ਅੱਜ ਨਾ ਮੈਂ ਇੱਥੇ Detroit ਤੋਂ ਜਾ ਰਿਹਾ ਵਾਂ Toronto, ਹਾਂਜੀ, ਯੂ ਐਸ ਏ ਤੋਂ ਕੈਨੇਡਾ, ਤੇ ਬੱਸ ਤੇ ਜਾਣਾ ਵਾ। ਛੇ ਘੰਟੇ ਦਾ ਸਫ਼ਰ ਆ। ਇੱਥੋਂ ਅਸੀਂ ਬੱਸ ਲੈਣੀ ਹੈ ਬੱਸ, ਹਾਂਜੀ। ਤੇ ਚਲੋ ਰਸਤੇ 'ਚ ਮੈਂ ਕੋਸ਼ਿਸ਼ ਕਰੂੰਗਾ ਕੋਈ ਨਾ ਕੋਈ ਵਿਖਾਉਂਦਾ ਰਵਾਂ, ਤੇ ਜੋ ਵੀ ਮੈਂ ਦੇਖੂੰਗਾ ਤੁਹਾਨੂੰ ਮੈਂ ਨਾਲ ਦਿਖਾਉਂਦਾ ਰਹੂੰਗਾ। ਤੇ ਆਹ ਨਾ Detroit ਦਾ ਡਾਊਨਟਾਊਨ ਜੇ, ਤੇ ਆਹ ਬੱਸ ਜੇ ਬਈ ਇੰਡੀਓ ਕੈਨੇਡੀਅਨ ਵਰਗੀ ਆ। ਇੱਥੇ ਚੱਲਿਆ ਜੇ ਹੁਣ ਮੈਂ। ਚੱਲ ਪਈ ਆ ਸਾਡੀ ਬੱਸ ਤੇ ਬਾਰਾਂ ਵਜੇ ਜੇ ਹੁਣ, ਹਾਂਜੀ। ਛਪੰਜਾ ਸੀਟਰ ਬੱਸ ਹੈਗੀ ਆ। ਇਹਨੇ ਨਾ ਛੇ ਘੰਟੇ 'ਚ ਪਹੁੰਚਾਉਣਾ ਜੇ, ਤੇ ਰਸਤੇ 'ਚ ਬਾਰਡਰ ਤੇ ਸਾਰੀ ਇਮੀਗ੍ਰੇਸ਼ਨ ਹੋਊਗੀ, ਉਹ ਕਰਾ ਕੇ ਤੇ ਲਗਭਗ ਸਵਾ ਕੁ ਛੇ ਵਜੇ ਪਹੁੰਚਾਊਗੀ ਇਹ ਬੱਸ। ਤੇ ਇਸ ਵੇਲੇ ਡਿਟਰੋ Detroit 'ਚ ਆ ਅਸੀਂ, ਤੇ ਹਾਲੇ ਤੁਰੀ ਆ। ਤੇ ਇਹ ਹੁਣ ਅੱਗੇ ਅੱਗੇ ਵੇਖੋ ਇਮੀਗ੍ਰੇਸ਼ਨ ਜਿੱਥੇ ਹੁੰਦੇ ਉਹ ਮੈਂ ਵੇਖਣਾ, ਜੇ ਹੋ ਸਕਿਆ ਤਾਂ ਵੀ ਤੁਹਾਨੂੰ ਦੱਸੂ ਕਿਵੇਂ ਕਰਦੇ ਆ। ਆਹ ਜਿਹੜੀਆਂ ਉੱਚੀਆਂ ਉੱਚੀਆਂ ਇਮਾਰਤਾਂ ਸਾਰੀਆਂ ਡਾਊਨਟਾਊਨ ਦੀਆਂ। ਆਹ ਮੇਰਾ ਖਿਆਲ ਰਿਵਰ ਦੇ ਥੱਲਿਓਂ ਦੀ ਜਾਂਦੀ ਆ, ਜਿਹੜਾ ਅੰਡਰਪਾਥ ਆ ਜਾਂ ਸੁਰੰਗ ਕਹਿ ਲਓ। ਲਓ ਜੀ, ਨਿਕਲ ਆਈ ਜੇ ਸੁਰੰਗ ਚੋਂ ਬਾਹਰ। ਤੇ ਇਮੀਗ੍ਰੇਸ਼ਨ ਹੋ ਗਈ ਜੇ। ਛੋਟਾ ਜਿਹਾ ਥੋੜੀ ਜਿਹੀ ਫਾਰਮੈਲਿਟੀ ਕਰਦੇ ਆ, ਹਾਂਜੀ, ਕਿਉਂਕਿ ਮੇਰੇ ਕੋਲ ਪੀ ਆਰ ਸੀ ਤੇ ਛੇਤੀ ਹੋ ਗਿਆ। ਅਸੀਂ ਨਾ ਹੁਣ ਕੈਨੇਡਾ 'ਚ ਪਹੁੰਚ ਗਏ ਹੋਏ ਆ। ਜਿਹੜੀ ਉਹ ਸੁਰੰਗ ਸੀ ਨਾ ਅਸਲ 'ਚ, ਉਹ ਜਿਹੜਾ ਹੈਗਾ ਸੀ ਨਾ ਦਰਿਆ, ਉਹਦੇ ਥੱਲਿਓਂ ਦੀ ਸੀ। ਇਮੀਗ੍ਰੇਸ਼ਨ ਥੋੜਾ ਨਾ ਪੁੱਛਦੇ ਆ, ਤੇ ਬਾਕੀ ਮੇਰਾ ਤੇ ਚਲੋ ਕਾਰਡ ਹੋਣ ਕਰਕੇ, ਪੀ ਆਰ ਕਾਰਡ ਕਰਕੇ ਬਹੁਤਾ ਜ਼ਿਆਦਾ ਨਹੀਂ। ਤੇ ਆਹ ਬੱਸ ਹੁਣ ਅੱਗੇ ਆ ਗਈ ਸਾਡੀ। ਹੁਣ ਡਰਾਈਵਰ ਦੀ ਸਾਰਾ ਉਹਦਾ ਕਾਗਜ਼ ਪੱਤਰ ਵੇਖ ਕੇ ਤੇ ਫਿਰ ਭੇਜਦੇ ਆ।
Es un paseo, pero luego dije, no, esta
ਤੇ ਜਿਹੜੀ ਕਮਰਸ਼ੀਅਲ ਵਹੀਕਲ ਆ ਨਾ, ਉਹ ਥੱਲਿਓਂ ਦੀ ਆ ਜਾਂਦੀ ਆ ਸੁਰੰਗ ਦੇ।
la noche de hotel.
ਅਸੀਂ ਤਾਂ ਉੱਤੋਂ ਦੀ ਜਾਂਦੇ ਰਹੇ ਅੱਗੇ।
ਆਪਣੀ ਅਸੀਂ ਹੁਣ ਇਸ ਵੇਲੇ ਬੱਸ 'ਚ ਆ ਤੇ ਬੱਸ ਸਾਡੀ ਹੈਗੀ ਕੈਨੇਡਾ 'ਚ, ਤੇ ਕੋਈ ਖਾਸ ਨਹੀਂ ਪੁੱਛਦੇ ਇੱਥੇ, ਮਤਲਬ ਉਹਨਾਂ ਵੀਜ਼ਾ ਵੇਖਣਾ ਤੇ ਨਾਲ ਹੀ ਬਹੁਤਾ ਨਹੀਂ ਕਰਦੇ। ਇੱਕ ਆ ਮੇਰੇ ਨਾਲ ਦਾ ਪਿੱਛੇ ਹੈਗਾ ਸੀ, ਇਹਦਾ ਪਤਾ ਨਹੀਂ ਉੱਥੇ ਬੈਠੇ ਆ। ਤੇ ਇਸ ਵੇਲੇ ਵੈਸੇ ਅਸੀਂ ਕੈਨੇਡਾ 'ਚ ਆ। ਆਹ ਜਿਹੜਾ ਸਾਰਾ ਕੁਝ ਦਿਖਦਾ ਨਾ, ਇਹ ਕੈਨੇਡਾ ਦਾ ਹਿੱਸਾ। ਬਾਕੀ ਜਿਹੜਾ ਸੁਰੰਗ ਹੈਗੀ ਆ, ਉਹ ਜਿਹੜੀ ਸੀ ਉਹ ਰਿਵਰ ਦੇ ਥੱਲਿਓਂ ਦੀ ਆ, ਤੇ ਜਿਹੜੇ ਕਮਰਸ਼ੀਅਲ ਵਹੀਕਲ ਉਹ ਥੱਲਿਓਂ ਦੀ ਆ ਜਾਂਦੇ, ਜੇ ਜਿਹੜੇ ਪ੍ਰਾਈਵੇਟ ਆ ਉਹ ਉੱਪਰ ਦੀ ਜਾਂਦੇ। ਨੋਰਮਲੀ ਮੈਂ ਉੱਪਰ ਦੀ ਉਹ ਜਾਂਦਾ ਰਿਹਾ ਵਾਂ। ਹਾਂਜੀ, ਆ ਯੂ ਐਸ ਏ ਤੇ ਕੈਨੇਡਾ 'ਚ ਨਾ ਇਹੋ ਜਿਹੇ ਪੱਖੇ ਤੁਸੀਂ ਆਮ ਦੇਖੋਗੇ, ਹੈਂ, ਖੇਤਾਂ 'ਚ ਦੂਰ ਤੱਕਰ ਤੁਹਾਨੂੰ ਕਈ ਵਾਰੀ ਦਿਖਣਗੇ। ਤੇ ਇਹ ਪੱਖਿਆਂ ਤੋਂ ਨਾ ਜਿਹੜੀ ਇਹ ਇਲੈਕਟ੍ਰੀਸਿਟੀ ਜਿਵੇਂ ਜਿਵੇਂ ਘੁੰਮਦੇ ਨਾ, ਉਹ ਪੈਦਾ ਕਰਦੇ ਆ ਤੇ ਉਹਨੂੰ ਜਨਰੇਟ ਕਰਕੇ ਇਲੈਕਟ੍ਰੀਸਿਟੀ ਨੂੰ ਨਾ ਤੇ ਉਹ ਵਰਤੋਂ 'ਚ ਲਿਆਉਂਦੇ ਆ। ਤੇ ਆਪਣੇ ਵਾਲੇ ਦਾ ਬਹੁਤ ਘੱਟ ਜਿਹੜਾ ਨਾ ਇਹਨੂੰ ਪ੍ਰਚਲਿਤ ਕੀਤਾ ਗਿਆ ਤੇ ਇਹਦੀ ਬਹੁਤ ਜ਼ਰੂਰਤ ਆ। ਕਣਕ ਦਾ ਵੱਢ ਜੇ ਜਰਾ ਧਿਆਨ ਨਾਲ ਵੇਖੋਗੇ ਨਾ ਤੇ ਤੁਹਾਨੂੰ ਥੱਲੇ ਬਿਲਕੁਲ ਇਹੋ ਜਿਹੀ ਜਰਾ ਵੀ ਨਾੜ ਨਹੀਂ ਦਿਸਣਾ ਜਿਹੜਾ ਜਿਹਨੂੰ ਅੱਗ ਲਾਈ ਜਾ ਸਕੇ। ਤੇ ਆਹ ਹੁਣ ਦੂਰ ਤੱਕਰ ਜਿਹੜੇ ਨੇ ਇੱਕੋ ਜਿਹੇ ਮੱਕੀ ਦੇ ਖੇਤ, ਹਰੀ ਭਰੀ ਮੱਕੀ ਦੇ, ਤੇ ਬੜੀ ਸ਼ਾਨਦਾਰ ਜਿਹੋ ਜਿਹੀ ਯੂ ਐਸ ਏ 'ਚ ਮੈਂ ਵੇਖੀ ਆ ਤੇ ਲਗਭਗ ਉਸੇ ਤਰ੍ਹਾਂ ਦੀ। ਹਾਂਜੀ, ਤੇ ਆਹ ਮਗਰਲੇ ਪਾਸੇ ਜਿਹੜੇ ਦੇਖਣ ਦੇ ਹੋ ਨਾ, ਇਹ ਸਾਰੇ ਹੀ ਉਹੋ ਹੀ ਜਨਰੇਟਰ ਜੇ ਜਿਹੜੇ ਪੱਖਿਆਂ ਦੇ ਰੂਪ 'ਚ ਵੱਡੇ ਵੱਡੇ ਆਪਾਂ ਨੂੰ ਦਿਖਦੇ ਆ। ਝੋਨੇ ਦੀ ਕਿਤੇ ਕੋਈ ਫਸਲ ਨਹੀਂ ਜੇ ਦਿਸੀ, ਜਾਂ ਤੇ ਇਹਨਾਂ ਨੂੰ ਪਾਣੀ ਨਹੀਂ ਮਿਲਦਾ ਤੇ ਜਾਂ ਫਰੀ ਬੱਤੀ ਨਹੀਂ ਮਿਲਦੀ। ਹਾਂਜੀ, ਆਪਣੇ ਪੰਜਾਬ ਤੋਂ ਇਲਾਵਾ ਸਾਰੇ ਮੈਂ ਮਤਲਬ ਨਾ ਯੂ ਐਸ ਏ 'ਚ ਸਾਰੇ ਵੇਖ ਲਿਆ, ਕਿਤੇ ਝੋਨਾ ਨਹੀਂ ਦਿਸਿਆ। ਹਾਂਜੀ, ਵੀ ਕੈਨੇਡਾ 'ਚ ਵੀ ਹਲੇ ਦਿਸਣ ਨਹੀਂ ਡਿਆ ਮੈਂ ਵੇਖ। ਆਹ ਸਾਰੀ ਮੱਕੀ ਹੈਗੀ ਆ ਬਈ ਦੂਰ ਤੱਕਰ, ਤੇ ਜਾਂ ਕਣਕ ਦੇ ਵੱਢ ਤੇ ਜਾਂ ਮੱਕੀ, ਕਿਤੇ ਝੋਨਾ ਨਹੀਂ ਜੇ ਇੱਥੇ ਹੈਗਾ। ਆਹ ਜਿਹੜਾ ਸ਼ਹਿਰ ਆ ਨਾ, ਇਹ ਲੰਡਨ ਜੇ, ਤੇ ਲੰਡਨ ਇੱਕ ਤੇ ਯੂਕੇ ਦਾ, ਇੰਗਲੈਂਡ ਦਾ ਹੈਗਾ ਨਾ ਸ਼ਹਿਰ ਜਿਹੜਾ ਆ ਜ਼ਿਆਦਾ ਮਸ਼ਹੂਰ ਆ, ਪਰ ਇਹ ਕੈਨੇਡਾ ਦਾ ਵਾ। ਜਦੋਂ ਵਿਨ ਵਿੰਡਸਰ ਤੋਂ ਜਾਂਦੇ ਨਾ Toronto ਨੂੰ, ਤੇ ਉਦੋਂ ਰਸਤੇ 'ਚ ਜਿਹੜਾ ਆ ਅੱਧ ਵਿਚਕਾਰ ਆਉਂਦਾ ਜੀ। ਤੇ ਆਹ ਜਿਹੜਾ ਇਮਾਰਤਾਂ ਜਿਹੜੀਆਂ ਇਹ ਲੰਡਨ ਦੀਆਂ ਹੀ ਆ। ਤੇ ਆਹ ਜਿਹੜੀ ਬੱਸ ਹੈਗੀ ਆ ਲੰਡਨ ਟਰਾਂ ਟਰਾਂਜਿਟ ਦੀ ਆ, ਜਿਹੜੀ ਆ ਲੋਕਲ ਬੱਸ ਇੱਥੋਂ ਦੀ ਜਿਹੜੀ ਚੱਲਦੀ ਹੈ ਨਾ ਲੰਡਨ ਦੀ, ਉਹ ਆ। Toronto ਤੇ ਇਹ ਆਪਣਾ ਸਮਝ ਲਓ ਵੀ Detroit ਦੇ ਵਿਚਕਾਰ ਜੇ ਜਿਹੜਾ ਨਾ ਇਹ ਲੰਡਨ ਸ਼ਹਿਰ ਪੈਂਦਾ, ਤੇ ਆਪਾਂ ਇਹਦੇ ਵਿੱਚੋਂ ਦੀ ਹੁਣ ਇਹ ਲੰਘਣ ਡੇ ਆ।
ਹੁਣ ਆਪਾਂ ਨਾ ਵੇਖੋ ਲੰਡਨ ਸ਼ਹਿਰ ਦੇ ਵਿੱਚੋਂ ਬਾਹਰ ਆ ਗਏ ਆ ਲਗਭਗ, ਤੇ ਦੋਵੇਂ ਪਾਸੇ ਆਪਾਂ ਨੂੰ ਬਹੁਤ ਸੋਹਣੀ ਜਿਹੜੀ ਨਾ ਹਰਿਆਵਲ ਦਿਖਦੀ ਆ। ਤੇ ਜਦੋਂ ਆਪਾਂ ਸੱਜੇ ਜਾਂ ਖੱਬੇ ਮਾਰਾਂਗੇ ਨਜ਼ਰ ਤੇ ਸਾਰੇ ਪਾਸੇ ਵੇਖੋ ਐ ਦਰਖਤ ਜਿਹੜੇ ਆ ਲੱਗੇ ਆ ਤੇ ਬਹੁਤ ਨਜ਼ਾਰੇਦਾਰ ਵਿਊ ਆ। ਤੇ ਇਹ ਜਿਹੜਾ ਖੱਬੇ ਹੱਥ ਆ ਨਾ, ਇਹ ਕੋਈ ਐਕਸੀਡੈਂਟ ਕਰਕੇ ਸ਼ਾਇਦ ਟਰੈਫਿਕ ਜਾਮ ਆ ਤੇ ਬਹੁਤ ਤਗੜਾ ਜਾਮ ਜਿਹੜਾ ਨਾ ਲੱਗਾ ਇੱਥੇ। ਹਾਂਜੀ, ਤੇ ਆਹ ਹੁਣ ਦੂਜੇ ਪਾਸੇ ਜੇ ਆਪਾਂ ਫਸਲਾਂ ਦੀ ਗੱਲ ਕਰੀਏ ਨਾ, ਇੱਥੇ ਸਾਰੇ ਫਸਲ ਉਹੀ ਘੁੰਮ ਘੁਮਾ ਕੇ ਲੰਡਨ ਤੋਂ ਅੱਗੇ ਵੀ ਜਦੋਂ ਆਉਂਦੇ ਆ ਤੇ ਉਹ ਮੱਕੀ ਤੇ ਤੁਹਾਨੂੰ ਦੂਜੇ ਉਹ ਉਹਦੀ ਮਿਲੇਗੀ ਕਣਕ ਦੇ ਵੱਢ। ਪਰ ਆਹ ਦਰਖਤਾਂ ਦੀ ਆ ਜਿਹੜੀ ਵੇਖੋਗੇ ਨਾ, ਸਾਰਿਆਂ ਨੇ ਦਰਖਤ ਆਪਣੀ ਪੈਲੀ ਦੇ ਇੱਕ ਹਿੱਸੇ 'ਚ ਲਾਏ ਹੀ ਲਾਏ ਆ। ਯੂ ਐਸ ਏ 'ਚ ਵੀ ਇੰਝ ਹੀ ਅਤੇ ਇੱਥੇ ਵੀ ਇੰਝ ਆ। ਸ਼ਾਇਦ ਮੈਨੂੰ ਜਾਪਦਾ ਇਹਨਾਂ ਦੀ ਹਰਿਆਵਲ ਦਾ ਰਾਜ ਵੀ ਇੱਥੇ ਹੀ ਜਿਹੜਾ ਨਿਰਭਰ ਕਰਦਾ, ਜਿੰਨੇ ਦਰਖਤ ਇਹਨਾਂ ਨੇ ਲਾਏ ਆ ਅਤੇ ਡੈਫੀਨੇਟਲੀ ਉਹਦੇ ਨਾਲ ਵਾਤਾਵਰਨ 'ਤੇ ਵੀ ਤਾਂ ਅਸਰ ਪਏਗਾ ਨਾ ਉਹਦਾ। ਅਤੇ ਜਿਸ ਤਰ੍ਹਾਂ ਜਿੰਨੀ ਸ਼ੁੱਧਤਾ ਜਿਹੜੀ ਵਾਤਾਵਰਨ 'ਚ ਆਊਗੀ, ਉਨਾ ਹੀ ਜਿਹੜਾ ਉਹ ਸਮਝ ਲਓ ਵੈਦਰ ਜਿਹੜਾ ਉਹ ਚੰਗਾ ਰਹੇਗਾ। ਅਤੇ ਆਹ ਹੁਣ ਫਲ ਆਹ ਆਹ ਫਿਰ ਵੇਖ ਲਓ, ਅੱਗੇ ਫਿਰ ਜੰਗਲ ਥੋੜ੍ਹਾ ਉਹਨਾਂ ਲਾਇਆ ਹੁੰਦਾ, ਹਰੇਕ ਨੇ ਲੱਗ ਲਾਇਆ। ਅਤੇ ਆਹ ਹੁਣ ਜਿਸ ਤਰ੍ਹਾਂ ਲੱਗਣ ਡਿਆ ਵੀ ਆਪਾਂ ਨਾ ਆ ਗਏ ਹਾਂ ਇਹਦੇ ਲਾਗੇ ਛਾਗੇ ਹੀ Toronto ਦੇ। ਆਹ Toronto ਸ਼ਹਿਰ ਦੇ ਵਿੱਚ ਆਪਾਂ ਐਂਟਰ ਕਰਨ ਡੇ ਹਾਂ ਅਤੇ ਡਾਊਨਟਾਊਨ ਦੀਆਂ ਜਿਹੜੀਆਂ ਨਾ ਦੂਰੋਂ ਹੀ ਆਪਾਂ ਨੂੰ ਦਿਸਣ ਲੱਗ ਪੈਂਦੀਆਂ ਇਮਾਰਤਾਂ। ਅਸੀਂ ਵੈਸੇ ਹੁਣ ਜਿਹੜਾ ਇਹ Toronto ਏਅਰਪੋਰਟ ਦੇ ਲਾਗੇ ਇਹਨੇ ਲਾਣਾ ਬੱਸ ਨੇ। ਹਾਂਜੀ, ਅਤੇ ਇਹ ਮੁੰਡਾ ਆਪਣਾ ਪੰਜਾਬੀ ਆ ਜਿਹੜਾ ਡਰਾਈਵ ਕਰਨ ਡਿਆ, ਬੜਾ ਬੀਬਾ ਵਿਚਾਰਾ। ਅਤੇ ਆਹ ਹੁਣ ਮੁੜ ਗਈ ਗੱਡੀ ਜਿਹੜੀ Toronto ਦੇ ਇਨਸਾਈਡ ਨੂੰ। ਅਤੇ ਆਹ ਦੂਸਰੇ ਪਾਸੇ ਜਾਮ ਵੇਖ ਲਓ ਕਿੱਡਾ ਜ਼ੋਰਦਾਰ ਹੈਗਾ। ਹਾਂਜੀ, ਪੀਕ ਆਵਰ 'ਚ ਵੀ ਹੈਗੀ ਆ, ਪਰ ਨਹੀਂ ਇਹ ਪੀਕ ਆਵਰਸ ਦਾ ਨਹੀਂ ਇੰਨਾ ਹੋ ਸਕਦਾ। ਬਹੁਤ ਲੰਮਾ ਜਾਮ ਆ, ਕਿਉਂਕਿ ਸਾਡੀ ਸੜਕ ਬਦਲਣੀ ਸੀ ਤਾਂ ਕਰਕੇ ਸਾਨੂੰ ਜਾਮ ਨਹੀਂ ਮਿਲਿਆ, ਪਰ ਦੂਸਰੀ ਜਿਹੜੀ ਸੜਕ ਆ ਨਾ ਉੱਤੇ ਜਾਮ ਪੂਰਾ ਲੱਗਾ। ਅਤੇ ਇੱਥੇ ਆਮ ਗੱਲ ਹੈਗੀ ਹੈ, ਜਦੋਂ ਟ੍ਰੈਫਿਕ ਜਾਮ ਹੁੰਦੀ ਤਾਂ ਤਕੜੀ ਜਾਮ ਹੁੰਦੀ ਹੈ, ਪਰ ਚਲੋ ਨਿਕਲ ਵੀ ਆਪੇ ਹੀ ਥੋੜ੍ਹੇ ਚਿਰ 'ਚ ਹੀ ਜਾਂਦੀ ਹੈ। ਅਤੇ ਆਹ ਜਿਹੜੀ ਬੱਸ ਆ ਨਾ, ਹੁਣ ਆਹ ਬੱਸ ਪਹੁੰਚ ਚੱਲੀ ਸਾਡੇ ਮੰਜ਼ਿਲ ਵੱਲ। ਅਤੇ ਇੱਥੋਂ ਮੈਂ ਅੱਗੇ ਫਿਰ ਆਪਣਾ ਭਣੇਵਾਂ ਮੇਰਾ ਅੱਗੇ ਲੈ ਕੇ ਜਾਊਗਾ ਇੱਥੋਂ, ਅਤੇ ਉਹਦੀ ਮੈਂ ਇੱਥੇ ਬੱਸ ਤੋਂ ਉਤਰ ਕੇ ਵੇਟ ਕਰਨੀ ਆ, ਬਲਕਿ ਉਹ ਮੈਨੂੰ ਫੋਨ ਆ ਗਿਆ, ਸ਼ਾਇਦ ਇਕੱਠੇ ਹੀ ਆਪਾਂ ਪਹੁੰਚ ਜਾਈਏ ਉੱਥੇ। ਅਤੇ ਆਹ ਡਾਊਨਟਾਊਨ ਦੀਆਂ ਜਿਹੜੀਆਂ ਨਾ ਇਮਾਰਤਾਂ ਆਪਾਂ ਨੂੰ ਦਿਸਣ ਡੀਆਂ। ਹਾਂਜੀ, ਤੇ ਲਓ ਜੀ, ਆ ਗਿਆ ਜੀ ਸਾਡੇ ਮੰਜ਼ਿਲ ਤੇ ਬੱਸ ਸਾਨੂੰ ਹੁਣ ਉੱਥੇ ਉਤਾਰ ਦੇਗੀ ਤੇ ਉਸ ਤੋਂ ਬਾਅਦ ਅਸੀਂ ਚੱਲ ਚੱਲਦੇ ਘਰ ਨੂੰ। ਆਪਾਂ ਨਾ ਹੁਣ ਘਰ ਦੇ ਲਾਗੇ ਪਹੁੰਚ ਗਏ ਹਾਂ, ਪਰ ਇੱਕ ਆਹ ਬੜਾ ਵਧੀਆ ਜਿਹੜਾ ਨਾ ਨਜ਼ਾਰਾ ਵੇਖਣ ਨੂੰ ਮਿਲਿਆ ਵੀ ਇੱਥੋਂ ਦੇ ਪਸ਼ੂ ਪੰਛੀ ਵੀ ਜਿਹੜੇ ਨਾ ਆਪਣੇ ਅਧਿਕਾਰ ਪੂਰੇ ਪੂਰੇ ਜਾਣਦੇ ਆ। ਤੇ ਆਹ ਬਤਖਾਂ ਵੇਖੋ ਸੜਕ ਦੇ ਉੱਤੇ ਲੰਘਣ ਡਈਆਂ ਜੇ ਤੇ ਪੂਰੀ ਟ੍ਰੈਫਿਕ ਇਹਨਾਂ ਨੇ ਹੁਣ ਜਾਮ ਕਰ ਦੇਣੀ ਹੈ। ਹਾਂਜੀ, ਕੋਈ ਪਰਵਾਹ ਨਹੀਂ ਉਹਨਾਂ ਨੂੰ, ਬੇਬਾਕ ਹੋ ਕੇ ਜਿਹੜੀਆਂ ਨਾ ਉਹ ਲੰਘਣ ਦੀ ਯਤਨ ਕਰਦੀਆਂ ਤੇ ਜਿੰਨੀ ਵੀ ਆ ਟ੍ਰੈਫਿਕ ਆ ਨਾ, ਹੌਲੀ ਹੌਲੀ ਉਹ ਸਾਰੇ ਵਿਚਾਰੇ ਖਲੋ ਕੇ ਜਾਂ ਇੱਕ ਪਾਸਿਓਂ ਦੀ ਬਚ ਬਚਾ ਕੇ ਜਿਹੜੇ ਨਾ ਉਹ ਨਿਕਲਦੇ ਆ। ਆਹ ਨਾ ਚਰਚ ਹੈਗਾ ਜੇ, ਸਾਡੇ ਲਾਗੇ ਹੀ ਆ। ਤੇ ਮੈਂ ਹੁਣ ਘਰ ਪਹੁੰਚ ਗਿਆ ਵਾਂ। ਇਹ ਘਰ ਪਹੁੰਚ ਕੇ ਜਰਾ ਕੁ ਵੈਸੇ ਗੇੜੀ ਬਾਹਰ ਦੀ ਨਾਲ ਲਾਉਣ ਡਿਆ ਤੇ ਉਹ 'ਚ ਆਹ ਚਰਚ ਆ ਤੇ ਇਹਦੇ ਬਿਲਕੁਲ ਲਾਗੇ ਗਰਾਊਂਡ ਆ। ਗਰਾਊਂਡ 'ਚ ਮੈਂ ਜਾ ਰਿਹਾ, ਉੱਥੇ ਵੇਖਦੇ ਕੀ ਆ। ਮੈਂ ਨਾ ਗਰਾਊਂਡ 'ਚ ਪਹੁੰਚ ਗਿਆ ਤੇ ਗਰਾਊਂਡ ਕੀ ਆ, ਦੋ ਚਾਰ ਗਰਾਊਂਡਾਂ ਹੈਗੀਆਂ ਨਾਲ ਨਾਲ ਹੀ ਫੁੱਟਬਾਲ ਦੀਆਂ, ਬਹੁਤ ਸੋਹਣੀਆਂ, ਬਕਾਇਦਾ ਫਲੱਡ ਲਾਈਟਾਂ ਲੱਗੀਆਂ। ਤੇ ਆਹ ਸਕੂਲ ਜਾਂ ਕਾਲਜ ਆ ਜਿਨ੍ਹਾਂ ਦੇ ਮੈਚ ਹੋ ਰਹੇ ਲੜਕੀਆਂ ਦੇ, ਇਹਨਾਂ ਦੇ ਪੇਰੈਂਟਸ ਵੀ ਨਾਲ ਆਏ ਆ, ਸਾਰੇ ਬੈਠੇ ਆ ਤੇ ਬਕਾਇਦਾ ਕਮੈਂਟਰੀ ਕੀਤੀ ਜਾ ਰਹੀ ਆ। ਤੇ ਬਹੁਤ ਮਤਲਬ ਪ੍ਰੋਫੈਸ਼ਨਲ ਲਈ ਪਲੇਅਰ ਜਾਪਦੇ ਆ ਬੱਚੇ ਵੀ ਜਿਹੜੇ ਆ। ਤੇ ਇਹ ਗਰਾਊਂਡ ਕਾਫੀ ਵੱਡੀ ਤੇ ਕਾਫੀ ਸਾਫ਼ ਹੈਗੀ ਆ ਤੇ ਕ੍ਰਿਕਟ ਦੀ ਗਰਾਊਂਡ ਵੀ ਇਹਦੇ ਨਾਲ ਹੀ ਆ। ਆਹ ਜਿਹੜਾ ਸਪੋਰਟਸ ਕੰਪਲੈਕਸ ਆ ਨਾ, ਬਹੁਤ ਵੱਡਾ ਜੀ ਹੈਂ। ਇਹਦੇ ਨਾਲ ਨਾਲ ਕਈ ਹੋਰ ਵੀ ਗਰਾਊਂਡਾਂ ਵਾ। ਆਹ ਦੇਖੋ, ਸਾਰੇ ਪਾਸੇ ਹਰਿਆ ਘਾਹ ਵਾ ਹੈਂ। ਫੁੱਟਬਾਲ ਦੀ, ਕ੍ਰਿਕਟ ਦੀ ਸਾਰੀਆਂ ਗਰਾਊਂਡਾਂ ਇਹਦੇ ਵਿੱਚ ਹੈਗੀਆਂ ਕੰਪਲੈਕਸ ਦੇ। ਤੇ ਇੱਕ ਚੀਜ਼ ਜਿਹੜੀ ਨਾ ਮੈਂ ਤੁਹਾਨੂੰ ਵਿਖਾਉਣ ਦੀ ਕੋਸ਼ਿਸ਼ ਕਰਦਾ, ਆਹ ਜਿਹੜੇ ਹੈਗੇ ਨਾ ਸਾਰੀ ਗਰਾਊਂਡ 'ਚ ਚਿੱਟੇ ਚਿੱਟੇ ਪੰਛੀ ਬੈਠੇ, ਇਹਨਾਂ ਦੀ ਮੈਨੂੰ ਨਹੀਂ ਸਮਝ ਲੱਗੀ, ਇਹ ਬਗਲੇ ਤੋਂ ਤੇ ਜਿਹੜੇ ਨਾ ਇਹ ਛੋਟੇ ਆ, ਹਾਂਜੀ, ਤੇ ਕਬੂਤਰ ਤੋਂ ਵੱਡੇ ਆ। ਸ਼ਕਲ ਇਹਨਾਂ ਦੀ ਕਬੂਤਰਾਂ ਵਰਗੀ ਆ। ਇੱਕ ਦੋਵਾਂ ਨੂੰ ਮੈਂ ਪੁੱਛ ਬੈਠਾ ਇਹਨਾਂ ਬਾਰੇ, ਪਰ ਉਹ ਵੀ ਕੋਈ ਜ਼ਿਆਦਾ ਜਾਣਕਾਰੀ ਨਹੀਂ ਇਹਦੇ ਬਾਰੇ ਰੱਖਦੇ। ਕਹਿੰਦੇ ਵੀ ਯਾਰ ਆਪਣੇ ਕਬੂਤਰ ਨਾਲੋਂ ਵੱਡੇ ਆ, ਇੰਨਾ ਕੁ ਦਿਸਣ ਡੇ ਆ, ਉਹ ਤਾਂ ਆਪਾਂ ਨੂੰ ਵੀ ਦਿਸਦੇ ਪਏ ਆ। ਪਰ ਜੇ ਤੁਹਾਨੂੰ ਕਿਸੇ ਨੂੰ ਪਤਾ ਲੱਗਾ ਕਮੈਂਟਾਂ 'ਚ ਜ਼ਰੂਰ ਯਾਰ ਦੱਸਿਓ ਹੈਂ।
ਆਪਾਂ ਬਾਰਾਂ ਕੁ ਵਜੇ ਚੱਲੇ ਹਾਂ ਤੇ ਹੁਣ ਰਾਤ ਦੇ ਗਿਆਰਾਂ ਵੱਜ ਗਏ। ਸੱਤ ਕੁ ਘੰਟੇ ਦਾ ਸਫ਼ਰ ਵੀ ਕਰ ਲਿਆ ਤੇ ਕੁਛ ਲਾਗੇ ਛਾਗੇ ਇੱਥੇ ਘੁੰਮ ਵੀ ਲਿਆ। ਤੇ ਜਿੰਨੇ ਕੁ ਦਿਨ ਇੱਥੇ ਆਏ, ਇਹਦੇ ਵਿੱਚ ਆਪਾਂ ਸੀ ਐਨ ਟਾਵਰ ਤੇ ਨਿਆਗਰਾ ਫਾਲ ਤੇ ਇੱਕ ਐਕੁਏਰੀਅਮ ਆ, ਤੇ ਜੇ ਹੋ ਸਕਿਆ ਤਾਂ ਹੋਰ ਵੀ ਕੋਈ ਥਾਵਾਂ ਤੇ ਆਪਾਂ ਜਾਵਾਂਗੇ ਤੇ ਉਹਦੀ ਵੀ ਸਾਂਝ ਤੁਹਾਡੇ ਨਾਲ ਪਾਵਾਂਗੇ। ਵੀਡੀਓ ਕੈਸੀ ਲੱਗੀ? ਜੇ ਚੰਗੀ ਲੱਗੀ ਹੋਵੇ ਲਾਈਕ ਵੀ ਕਰਿਓ ਤੇ ਅੱਗੇ ਸ਼ੇਅਰ ਵੀ ਕਰਿਓ। ਤੇ ਚੰਗਾ ਜੀ, ਦਿਓ ਇਜਾਜ਼ਤ, ਮਿਲਾਂਗੇ ਕਿਸੇ ਹੋਰ ਵੀਡੀਓ 'ਚ। ਸਤਿ ਸ਼੍ਰੀ ਅਕਾਲ।